ਇਹਨਾਂ ਚੋਂ
ਉਹ ਹੱਥ ਦਿਖਾ ਦੇ, ਉਹ ਉਹ ਹੱਥ ਕੰਮ ਕੋਨ ਕਰੇ, ਦਿਮਾਗ ਕਮ ਕੰਮ ਕਰੇ।
अच्छा,
ਕੋਈ ਔਖਾ ਨਾ।
ਯਾਰ ਸਾਰੇ ਪਿੱਛੇ ਰਹੋ ਯਾਰ ਬਸ।
हाँ,
वो वो कब से लगी है पेंशन?
वो अभी लगी है छह।
साल डेढ़ साल।
हाँ, नहीं।
तो एक तो ये इसके हाथ खराब है, लात भी खराब है, बोल सकती है?
हाँ, एक लाख है। हाँ, लंग मारा था। बोलना को हाँ, दांत जाना। हाँ बाबा, कीड़ो लागे।
कीड़ो लग गए।
आंख में की फर्क है नहीं लगे।
ਅੱਜ ਮੈਂ ਧਰਾਂਗਵਾਲਾ ਪਿੰਡ ਵਿੱਚ ਪਹੁੰਚ ਕੇ ਜਿਹਨੂੰ ਕਹਿੰਦੇ ਹੁੰਦੇ ਕਿ ਮੈਂ ਦੰਗ ਰਹਿ ਗਿਆ ਵਾਂ, ਔਰ ਮੈਨੂੰ ਬਹੁਤ ਦੁੱਖ ਹੋਇਆ, ਬਹੁਤ ਜ਼ਿਆਦਾ ਦੁੱਖ ਹੋਇਆ ਕਿ ਆਹ ਸਾਡਾ ਪੰਜਾਬ ਆ। ਸੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਸਾਡੇ ਬੱਚੇ ਅਪੰਗ ਪੈਦਾ ਹੋ ਰਹੇ ਨੇ, mentally retarded, mentally challenged, handicapped, ਸੁਣ ਨਹੀਂ ਸਕਦੇ, ਬੋਲ ਨਹੀਂ ਸਕਦੇ, ਅੱਧੇ ਸਰੀਰ ਕਮਜ਼ੋਰ ਨੇ, ਲੱਤਾਂ ਬਾਹਾਂ ਜਾਨ ਨਹੀਂ ਹੈ, ਦੰਦ ਖਰਾਬ ਨੇ, ਔਰ ਕੈਂਸਰ ਹੀ ਕੈਂਸਰ ਹੈ ਇਸ ਇਲਾਕੇ ਦੇ ਵਿੱਚ, ਆ ਫਾਜ਼ਿਲਕਾ ਦੀ ਬੈਲਟ ਵਿੱਚ, ਅਬੋਹਰ ਦੀ ਬੈਲਟ ਵਿੱਚ। ਇਹ ਸ਼ਿਕਾਇਤਾਂ ਮੈਨੂੰ ਪਿੰਡ ਦੇ ਲੋਕਾਂ ਨੇ, ਮਾਵਾਂ ਨੇ, ਬਜ਼ੁਰਗਾਂ ਨੇ, ਔਰ ਇੱਕ ਪਰਿਵਾਰ ਦੇ ਵਿੱਚ ਮੈਂ ਜਾ ਕੇ ਆਇਆ ਤਾਂ ਉੱਥੇ ਮੈਨੂੰ ਪਾਣੀ ਦਿਖਾਇਆ ਕਿ ਆਹ ਪਾਣੀ ਪੀਂਦੇ ਆ, ਥੱਲੇ ਗੰਦਗੀ ਜੰਮੀ ਹੋਈ ਆ, ਉੱਪਰੋਂ ਉੱਪਰੋਂ ਪਾਣੀ ਉਹ ਪੀਂਦੇ ਨੇ, ਨਾ ਵਾਟਰ ਵਰਕਸ ਚੱਜ ਦੇ ਪਾਣੀ ਸਪਲਾਈ ਕਰ ਸਕਦੇ, ਨਾ ਆਰ ਓ ਚੱਲਦੇ ਨੇ ਇੱਥੇ। ਸੋ ਇਹ ਇਸ ਦਾ ਨਤੀਜਾ ਇਹ ਹੋਇਆ ਕਿ ਆ ਸਾਡੇ ਬੱਤੀ ਤੇਤੀ ਬੱਚਿਆਂ ਦੀ ਤਾਂ ਇਹਨਾਂ ਕੋਲ ਲਿਸਟ ਆ, ਲੇਕਿਨ ਮੀਡੀਆ ਹੀ ਮੈਨੂੰ ਦੱਸਦਾ, ਲੋਕ ਦੱਸਦੇ ਨੇ ਸਾਰੇ ਆਲੇ ਦੁਆਲੇ ਦੇ ਕਿ ਇਹ ਸਾਰਿਆਂ ਪਿੰਡਾਂ ਦੇ ਵਿੱਚ ਇਹਦੇ ਨਾਲੋਂ ਵੀ ਜ਼ਿਆਦਾ ਬਿਮਾਰੀ ਆ, ਇਹਦੇ ਨਾਲੋਂ ਵੀ ਜ਼ਿਆਦਾ ਕੈਂਸਰ ਆ। ਸਬ ਡਿਵੀਜ਼ਨ ਅਬੋਹਰ ਵਿੱਚ ਲਗਭਗ ਇੱਕ ਹਜ਼ਾਰ ਕੈਂਸਰ ਪੇਸ਼ੈਂਟ ਅੱਜ ਹੈ, ਔਰ ਜਿਹੜਾ ਡੇਢ ਲੱਖ ਰੁਪਇਆ ਦੀ ਛੋਟੀ ਜਿਹੀ ਇਮਦਾਦ ਸੀਗੀ ਉਹ ਵੀ ਸਰਕਾਰ ਨਹੀਂ ਦਿੰਦੀ। ਇਹਨਾਂ ਬੱਚਿਆਂ ਨੂੰ ਜਿਹੜੇ ਅਪੰਗ ਨੇ, ਇਹਨਾਂ ਨੂੰ ਪੈਨਸ਼ਨਾਂ ਨਹੀਂ ਚੱਜ ਨਾਲ ਦੇ ਸਕੀ। ਛੇ ਕੁ ਮਹੀਨੇ ਤੋਂ ਸੱਤ ਸੌ ਸਾਢੇ ਸੱਤ ਸੌ pension, that is too little, that is too meagre, ਇਹਦੇ ਨਾਲ ਇਹਨਾਂ ਦਾ ਗੁਜ਼ਾਰਾ ਨਹੀਂ ਹੋ ਸਕਦਾ। ਸੋ ਇਸ ਲਈ ਅੱਜ ਇਹ ਇਲਾਕੇ ਦੇ ਵਿੱਚ ਦੌਰਾ ਕਰਕੇ ਸਿਰਫ ਜਿਹਨੂੰ ਕਹਿੰਦੇ ਆ ਕਿ ਨਮੋਸ਼ੀ ਪਾਈ ਗਈ ਆ, ਔਰ ਮੈਂ ਇਹੀ ਵਾਅਦਾ ਕਰਕੇ ਇਹਨਾਂ ਕੋਲ ਚੱਲਿਆ ਕਿ ਮੈਂ ਹੈਲਪਲੈਸ ਹਾਂ, because ਸਾਡੇ ਕੋਲ ਕੋਈ ਸਾਧਨ ਨਹੀਂ। ਮੇਰਾ ਦਿਲ ਕਰਦਾ ਸੀ ਕਿ ਅੱਜ ਹਰ ਪਰਿਵਾਰ ਦੀ ਮਦਦ ਹੁੰਦੀ। ਪਿੰਡ ਦਾ ਹਸਪੀਟਲ ਦੇਖਣ ਵਾਲਾ, ਉਹ ਬਿਮਾਰਾਂ ਨਾਲੋਂ ਵੀ ਵੱਧ ਬਿਮਾਰ ਇਹਨਾਂ ਦੇ ਪਿੰਡ ਦਾ ਹਸਪੀਟਲ ਦੇ ਹਾਲਾਤ ਹੈ। ਕੁਝ ਹਸਪੀਟਲ ਹੀ ਅਸੀਂ ਦਿੰਦੇ ਤਾਂ ਹੁਣ ਮੈਂ ਜਾ ਕੇ ਇੱਕ ਤਾਂ ਮੈਂ I will try ਕਿ ਵਿਧਾਨ ਸਭਾ ਦੇ ਵਿੱਚ ਇਸ ਨੂੰ ਰੇਜ਼ ਕੀਤਾ ਜਾਵੇ, ਇਸ ਸਾਰੇ ਮਸਲੇ ਨੂੰ, ਕਿਉਂਕਿ ਇਹ ਹਿਊਮੈਨਿਟੀ ਨੂੰ ਚੈਲੰਜ ਆ। ਬਲਕਿ ਮੈਨੂੰ ਤਾਂ ਇਕਬਾਲ ਸਿੰਘ ਨੇ ਦੱਸਿਆ ਕਿ ਜਿਹੜੇ ਪਸ਼ੂ ਵੀ ਨੇ, ਜੀਵ ਜੰਤੂ ਨੇ, ਸ਼ਹਿਦ ਦੀਆਂ ਮੱਖੀਆਂ ਰੱਖੀਆਂ ਇਹਨਾਂ ਦੇ ਕਿਸੇ ਪਿੰਡ ਬੰਦੇ ਨੇ, ਉਹ ਸਭ ਮਰ ਗਈਆਂ ਪਾਣੀ ਦੇ ਕਰਕੇ। ਸੋ ਇੰਨੀ ਵੱਡੀ ਇੱਕ ਕਰੋਪੀ ਹੈ ਇਸ ਸਿਸਟਮ ਦੇ ਵਿੱਚ। ਮੈਂ ਹੈਲਥ ਮਿਨਿਸਟਰ ਬ੍ਰਹਮ ਮਹਿੰਦਰਾ ਜੀ ਨੂੰ ਪਾਰਟਿਕੂਲਰਲੀ ਮਿਲ ਕੇ ਕੋਸ਼ਿਸ਼ ਕਰੂੰਗਾ ਉਹਨਾਂ ਨੂੰ ਕਨਵਿੰਸ ਕਰਨ ਦੀ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਕੋਈ ਦੂਜੇ ਦਾ ਦੁੱਖ ਦਰਦ ਸਮਝ ਆ ਰਿਹਾ ਵਾ। ਮੀਡੀਆ ਨੇ ਕਾਫੀ ਦੇਰ ਤੋਂ ਇਹ ਸਾਰਾ ਮਸਲਾ ਉਠਾਇਆ, ਲੇਕਿਨ ਕਹਿੰਦੇ ਨੇ ਕਿ ਹਲੇ ਤੱਕ ਡੀਸੀ ਨੂੰ ਇਹ ਸਮਾਂ ਨਹੀਂ ਮਿਲ ਸਕਿਆ ਕਿਸੇ ਡੀਸੀ ਨੂੰ ਕਿ ਉਹ ਆਣ ਕੇ ਪਿੰਡ ਵਿਜ਼ਿਟ ਕਰੇ, ਇਹਨਾਂ ਦੀ ਗੱਲਾਂ ਸੁਣੇ ਔਰ ਇਹਨਾਂ ਦੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਕੀਤੀ। So I have strongest word of condemnation for this absolutely callous system. ਔਰ ਸੁਖਬੀਰ ਬਾਦਲ ਇੱਥੋਂ ਜਲਾਲਾਬਾਦ ਗੁਆਂਢੀ ਸੀਟ ਤੋਂ ਡਿਪਟੀ ਚੀਫ ਮਿਨਿਸਟਰ ਰਹਿ ਕੇ ਗਿਆ ਦਸ ਸਾਲ, ਉਹਦੇ ਲਈ ਵੀ ਬੜੀ ਸ਼ਰਮ ਦੀ ਗੱਲ ਹੈ ਕਿ ਉਹਦੇ ਆਪਣੇ ਹਲਕਿਆਂ ਦੇ ਜਾਂ ਉਹਦਾ ਜ਼ਿਲ੍ਹਾ ਹੀ ਆ ਫਾਜ਼ਿਲਕਾ, ਉਹਨੇ ਅਡਾਪਟ ਕੀਤਾ ਕਹਿ ਲਓ ਕਿ ਉਹਦੇ ਆਪਣੇ ਜ਼ਿਲ੍ਹੇ ਦੇ ਵਿੱਚ ਆ ਆਹ ਕੁਝ ਵਾਪਰ ਰਿਹਾ ਉਹਦੇ ਨੱਕ ਦੇ ਥੱਲੇ, ਲੇਕਿਨ ਕੋਈ ਕਿਸੇ ਨੇ ਯਤਨ ਨਹੀਂ ਕੀਤਾ। ਬਹੁਤ ਦੁੱਖ ਤੇ ਅਫਸੋਸ ਹੋਇਆ ਅੱਜ ਮੈਨੂੰ। ਬਿਲਕੁਲ ਜੀ, ਵਿਧਾਨ ਸਭਾ ਦਾ ਸੈਸ਼ਨ ਤਾਂ ਦੁਰਉਪਯੋਗ ਹੋ ਰਿਹਾ ਵਾ। ਛੇ ਮਹੀਨੇ ਬਾਅਦ ਸਿਰਫ ਆਪਣੀ ਕਨਸਟੀਟਿਊਸ਼ਨਲ ਆਬਲੀਗੇਸ਼ਨ ਪੂਰੀ ਕਰਨ ਵਾਸਤੇ ਸਰਕਾਰਾਂ ਸੈਸ਼ਨ ਬੁਲਾਉਂਦੀਆਂ ਨੇ ਔਰ ਉਹ ਸੈਸ਼ਨ ਇੰਨੇ ਛੋਟੇ ਹੁੰਦੇ ਨੇ। ਪਿਛਲਾ ਸੈਸ਼ਨ ਸਿਰਫ ਇੱਕ ਦਿਨ ਦਾ ਸੀਗਾ। ਹੁਣ ਇੱਕ ਦਿਨ ਦੇ ਵਿੱਚ ਤਾਂ ਮੈਨੂੰ ਲੱਗਦਾ ਇਕੱਲੇ ਧਰਾਂਗ ਵਾਲੇ ਦਾ ਮਸਲਾ ਹੀ ਜੇ ਡਿਸਕਸ ਕਰਨਾ ਚਾਹਵੇ ਸਰਕਾਰ, ਇਹਦੇ ਹੈਲਥ ਇਸ਼ੂਜ਼ ਨੇ, ਇਹਦੇ ਵਾਟਰ ਲੌਗਿੰਗ ਦੇ ਇਸ਼ੂਜ਼ ਨੇ, ਇੱਥੇ ਹਸਪੀਟਲ ਡਿੱਗਿਆ ਪਿਆ ਵਾ, ਇੱਥੇ ਦੂਜੀਆਂ ਫੈਸਿਲਿਟੀਜ਼ ਜ਼ੀਰੋ ਨੇ। ਇਕੱਲੇ ਇੱਕ ਇੱਕ ਇਸ਼ੂ ਨਹੀਂ ਡਿਸਕਸ ਹੋ ਸਕਦਾ ਤੇ ਇੱਕ ਦਿਨ ਦਾ ਸੈਸ਼ਨ ਬੁਲਾ ਕੇ ਉੱਥੋਂ ਉੱਠ ਜਾਂਦੇ ਨੇ।